ਦੀ ਕਹਾਣੀ ਆ ਭਾਈ।
ਚੱਲ।
ਹਾਂ, ਪਾਣੀ।
ਪਾਣੀ ਪੀਓ।
ਮੈਂ ਲੱਚਾ ਮੂੰਹ ਦੇਖੋ ਭਾਈ ਸਾਡਾ।
ਹਾਂ, ਨਹੀਂ ਹੈ ਚਾਰਨੀ ਜੀ।
ਦੇਖ ਲੈ, ਇੰਨੀ ਕੀ ਗੱਲ ਹੋਈ ਤੀ ਬਾਈ, ਹੁਣ ਮੂੰਹ ਦੇਖਣ ਵਾਲੀ ਗੱਲ ਥੋੜੀ ਹੋਈ ਤੀ।
ਹੈ
ਲੈ ਫੜਾ 500 ਰੁਪਏ
ਚੱਲ ਕੋਈ ਨਾ ਹੁਣ।
ਪਹਿਲਾਂ ਗੱਲ ਤਾਂ
ਜਾਈਏ।
ਨਾ ਭਈ, ਐ ਨਾ ਕਰੋ।
ਭਾਈ ਕੁੜੀ ਨੂੰ ਸਮਝਾ।
ਚੱਲ ਸੁੱਖੇ, ਵਰਤ ਤਾਂ ਪੂਰਾ ਕਰ ਦੇ ਫਿਰ।
ਰਾਣੀ ਭਾਈ, ਐ ਨਾ ਕਰੋ, ਦੇਖ ਮੇਰਾ ਵਰਤਾ ਪੂਰਾ ਕਰਾਓ।
ਹਾਂ, ਭਲਾ ਇਹਨੂੰ ਸਮਝਾ ਵੀ ਬਾਈ ਨਹੀਂ ਕਹਣਾ, ਮੈਂ ਕਿੰਨੀ ਵਾਰ ਕਹਿੰਦਾ ਪੈਸੇ ਕੱਟ ਕੇ ਦਵਾਂਗੇ ਅਸੀਂ, ਨਹੀਂ ਪਾਟੇ ਹੋਏ ਦਵਾਂਗੇ।
ਜੀ ਜੀ।
ਹਾਂ ਜੀ ਕਹੋ।
ਹਾਂ, ਕੋਈ ਨਾ ਜੀ, ਕੋਈ ਨਾ, ਕੋਈ
ਹਾਂ ਜੀ।
ਹੈ ਐ ਝਾਰਨੀ ਲੈ ਕੇ ਆਏ ਹੋ ਭਾਈ ਤੁਸੀਂ?
ਨਾ, ਪੂਰਾ ਕਰਕੇ ਜਾਵਾਂਗੇ ਜੀ।
ਉਧਰ ਹੀ ਜੀ ਕਹਿਣਾ, ਇੱਧਰ ਨਹੀਂ ਕਹਿਣਾ।
ਉਹ ਐ ਕਰ ਓਏ,
ਅੱਛਾ,
ਹਾਂ, ਮੈਂ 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 ਕਰਦਾ ਜੁਗਾੜ, ਖੜ ਜਾ।
ਸੀਮੈਂਟ ਝਾੜਨ ਵਾਲਾ ਆਪਣਾ ਝਾਰਨਾ ਪਿਆ। ਆ ਚੱਕੋ ਭਾਈ, ਆ ਜਾਓ, ਆ ਜਾਓ, ਚੱਕੋ।
ਜਰਾ ਨਹੀਂ, ਚੱਕ ਲੈ ਸਮਾਨ।
ਤੂੰ ਵੀ ਚੱਕ। ਆ ਜਾਓ ਭਾਈ, ਆ ਜਾਓ। ਇੱਧਰ ਜੇ ਦੇਖ ਕੇ ਮੇਰਾ ਮੂੰਹ, ਪਾਣੀ ਪੀ ਲੋ। ਆ ਜਾਓ ਵੀਰੇ, ਇੱਥੇ ਆ ਗਈ ਓਏ।
ਆ ਗਿਆ। ਮੈਂ ਕਿਹਾ ਦੁਨੀਆ ਤੇ ਪਹਿਲੀ ਹੈ ਜੀ ਝਾਰਨੀ ਹੋਊ ਜਿਹੜੀ ਵੀਰਾ ਲੈ ਕੇ ਆਇਆ ਹੈ।
ਇਹਦਾ ਸਪਰੇਟ ਉਰੇ ਢੱਕਣਾ ਓਏ।
ਹਾਂ, ਪਰ ਝਾਰਨੀ ਬਿੱਲੀ ਨਹੀਂ, ਮੂੰਹ ਤਾਂ ਇਹਦੇ ਵਿੱਚ ਦੀ ਵੀ ਦੀਜੂਗਾ। ਪਹਿਲਾਂ ਤੁਸੀਂ ਖੋਲਦਾ, ਫਿਰ ਮੈਂ ਖਲਾ ਦੂੰ।
ਇਹ ਚ ਦੇਖ, ਇਹ ਚ ਦੇਖ ਲਓ ਭਾਈ ਮੈਨੂੰ।
ਤੁਹਾਨੂੰ ਬਚਾਉਣਾ, ਮਾਰਨਾ ਨਹੀਂ। ਝਾਰਨੀ ਤਾਂ ਵੱਡੀ ਲੈ ਆਉਂਦੇ।
ਚੱਲ ਦੇਖ ਲਓ, ਮੇਰਾ ਵਹਿਮ ਦੂਰ ਹੋ ਜੂ।
ਚੱਲ ਦੇਖ ਲੈ ਰਾਣੀ।
ਚੱਲ ਦੇਖ ਲੈਨੀ ਆ। ਨਹੀਂ, ਆ ਫੜ, ਮੈਂ ਦੇਖਦੀ ਆ ਪਹਿਲਾਂ। ਲੈ ਫੜ, ਫਿਰ ਤੂੰ ਦੇਖ ਲਈ।
ਹੈਂ?
ਲੈ ਖੜੋ।
ਲੈ ਦੇਖ, ਦੇਖ ਗਿਆ।
ਹਾਂ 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 ਹਾਂ।